ਅੱਜ ਫੇਰ ਲੇਟ ਕਰਵਾਤਾ, ਰੋਜ਼ ਦੀ ਰੋਜ਼ ਲੇਟ। ਪਤਾ ਨਹੀਂ ਇਹਨੂੰ ਕਦੋਂ ਸਮਝ ਲੱਗੂਗੀ। ਦਿਮਾਗ ਖਰਾਬ ਕਰ ਛੱਡਿਆ ਜਨਾਨੀ ਨੇ ਮੇਰਾ। ਉਹ ਰੋਟੀ ਲਿਆ ਦੇ ਹੁਣ ਜੇ ਬਣ ਗਈ।
ਆ ਗਈ ਜੀ, ਆ ਗਈ। ਸੌਰੀ ਜੀ, ਸੌਰੀ, ਅੱਜ ਥੋੜੀ ਜਿਹੀ ਲੇਟ ਹੋ ਗਈ। ਆ ਲਓ, ਤੁਸੀਂ ਖਾਓ ਰੋਟੀ।
ਥੋੜੀ ਜੀ ਨਹੀਂ, ਬਹੁਤ ਜ਼ਿਆਦਾ ਲੇਟ ਹੋ ਗਈ। ਜਾ ਲੈ ਜਾ ਰੋਟੀ, ਮੈਂ ਨਹੀਂ ਖਾਣੀ।
ਜੀ, ਰੋਟੀ ਨਾਲ ਕਾਹਦਾ ਗੁੱਸਾ? ਰੋਟੀ ਤਾਂ ਖਾ ਲਓ।
ਉਹ ਜਦੋਂ ਤੈਨੂੰ ਪਤਾ ਹੈ ਵੀ ਮੇਰਾ ਉੱਥੇ ਟਾਈਮ ਤੇ ਪਹੁੰਚਣਾ ਜ਼ਰੂਰੀ ਹੈ, ਤੇਰਾ ਰੋਜ਼ ਦਾ ਹੀ ਇਹ ਕੰਮ ਹੋ ਗਿਆ।
ਜੀ, ਰੋਜ਼ ਦਾ ਕਦੋਂ? ਅੱਜ ਹੀ ਥੋੜੀ ਜਿਹੀ ਲੇਟ ਹੋਈ ਆ।
ਬਸ ਇੱਕ ਆਹ ਜ਼ਬਾਨ ਲੜਾਉਣੀ ਆਉਂਦੀ ਐ, ਆਹੀ ਕੁਝ ਸਿਖਾਇਆ ਤੇਰੇ ਮਾਂ-ਬਾਪ ਨੇ? ਕੰਮ ਕੋਈ ਕਰੋ ਨਾ, ਘਰ ਵਾਲੇ ਨਾਲ ਮੂਹਰੇ ਬੋਲੀ ਚੱਲੋ।
ਜੀ, ਆਹ ਕੀ ਗੱਲ ਬਣੀ? ਉਹ ਤੁਸੀਂ ਮੈਨੂੰ ਜਿਹੜਾ ਕੁਝ ਕਹਿਣਾ ਨਾ, ਜਿੰਨਾ ਮਰਜ਼ੀ ਕਹਿ ਲਵੋ, ਪਰ ਮੇਰੇ ਮਾਪੇ ਤੱਕ ਪਹੁੰਚਣ ਦੀ ਕੀ ਲੋੜ ਪਈ ਆ?
ਨਾ ਪਹੁੰਚਿਆ ਨਾ, ਜਿਹੀ ਜੀ ਉਹਨਾਂ ਨੇ ਤੈਨੂੰ ਮੱਤ ਦਿੱਤੀ ਹੈ ਨਾ, ਉਹੀ ਜੀ ਤੂੰ ਵਰਤੀ ਜਾਨੀ ਐ। ਜਦੋਂ ਤੈਨੂੰ ਪਤਾ ਹੈ ਵੀ ਮੈਨੂੰ ਰੋਟੀ ਟਾਈਮ ਤੇ ਚਾਹੀਦੀ ਹੈ, ਉਹੋ ਜਿਹਾ ਬੰਦਾ ਪਹਿਲਾਂ ਉੱਠ ਖੜੇ ਦੱਸ। ਪਰ ਨਾ, ਮੈਡਮ ਜੀ ਨੂੰ ਵਿਹਲੀ ਰਹਿਣਾ ਮਨਜ਼ੂਰ ਹੈ। ਮਜਾਲ ਆ ਮੇਰਾ ਕੋਈ ਕੰਮ ਤੂੰ ਟਾਈਮ ਸਿਰ ਕਰ ਦੇ।
ਸੌਰੀ ਜੀ, ਰੋਟੀ ਤੇ ਨਾ ਹੁਣ ਗੁੱਸਾ ਕੱਢੋ, ਰੋਟੀ ਖਾ ਲਓ। ਸਾਰਾ ਦਿਨ ਭੁੱਖੇ ਕਿਵੇਂ ਰਹੋਗੇ?
ਤੂੰ ਨਾ ਬਸ ਰਹਿਣ ਦੇ, ਮੈਂ ਰਹਿ ਲੂੰ ਭੁੱਖਾ, ਮੈਨੂੰ ਨਹੀਂ ਤੇਰੀ ਰੋਟੀ ਦੀ ਲੋੜ।
ਲੈ ਦੱਸ, ਉਹ ਰੋਟੀ ਖਾ ਕੇ ਚਲੇ ਜਾਂਦੇ, 2 ਮਿੰਟਾਂ ਨਾਲ ਕੀ ਫਰਕ ਪੈਣ ਲੱਗਿਆ ਸੀ? ਉਹ ਵੀ ਤਾਂ ਮੈਨੂੰ ਇੰਨਾ ਬੋਲੇ ਹੀ ਨੇ, ਜਿੰਨਾ ਟਾਈਮ ਬੋਲਣ ਨੂੰ ਲਾਤਾ ਨਾ, ਓਨੇ 'ਚ ਤਾਂ ਰੋਟੀ ਖਾਧੀ ਜਾਣੀ ਸੀ।
Shelly, ਉਹ ਪਾਣੀ ਦਾ ਗਲਾਸ ਲਿਆ ਕੇ ਦੇ ਇੱਕ।
ਉਹਨੇ ਨਹੀਂ ਲਿਆ ਕੇ ਦੇਣਾ ਪੁੱਤ, ਤੂੰ ਜਾ ਕੇ ਆਪ ਪੀ ਲੈ।
ਮੰਮੀ, ਮੈਂ ਕਿਉਂ ਚੱਕ ਕੇ ਪੀਵਾਂ ਪਾਣੀ? Shelly ਨੂੰ ਕਹੋ ਤੁਸੀਂ, ਉਹ ਲਿਆ ਕੇ ਦੇਊਗੀ।
ਪੁੱਤ, ਉਹਨੂੰ ਮੈਂ ਕਹਾਂ ਤਾਂ ਤਾਂ ਜੇ ਉਹ ਘਰੇ ਹੋਵੇ।
Shelly ਘਰ ਨਹੀਂ? ਫਿਰ ਮੰਮੀ ਕਿੱਥੇ ਗਈ ਆ ਉਹ?
ਉਹ ਆਪਦੇ ਪੇਕੇ।
ਪੇਕੀ ਗਈ ਐ? ਉਹ ਪੇਕੀ ਕੀ ਕਰਨ ਚਲੀ ਗਈ? ਨਾਲੇ ਉਹ ਗਈ ਕਿਤੋਂ ਪੁੱਛ ਕੇ ਐ?
ਪੁੱਛਣਾ ਉਹਨੇ ਕਿਹਨੂੰ ਆ ਪੁੱਤ, ਅਗਲੀ ਦੀ ਮਰਜ਼ੀ ਆ, ਉਹ ਤਾਂ ਮਨ ਆਈਆਂ ਕਰਦੀ ਆ।
ਮਾਨਾਈਆਂ ਕਰਦੀ ਐ? ਉਹ ਮਾਨਾਈਆਂ ਤਾਂ ਉਹਦੀਆਂ ਮੈਂ ਕੱਢੂੰ, ਆ ਜਾਣ ਦੋ। ਕੋਈ ਕੰਮ ਤਾਂ ਟਾਈਮ ਤੇ ਨਹੀਂ ਕਰਦੀ, ਉੱਪਰ ਦੀ ਗਿੱਠ ਦੀ ਜ਼ਬਾਨ ਹੋ ਗਈ ਉਹਦੀ, ਮੂਹਰੇ ਬੋਲਣਾ ਸਿੱਖ ਗਈ।
ਮੂਹਰੇ ਬੋਲਣਾ ਸਿੱਖ ਗਈ?
ਉਹ ਕੀ ਤੋਂ ਸਿੱਖ ਗਈ?
ਉਹ ਮੰਮੀ, ਕੀ ਤੋਂ ਸਿੱਖਿਆ ਹੋਣਾ ਉਹਨੇ? ਆਪਦੀ ਮਾਂ ਤੋਂ।
ਸ਼ਾਬਾਸ਼ ਪੁੱਤਰਾ ਤੇਰੇ। ਤੇਰੇ ਕੋਲੇ ਕੀ ਸਬੂਤ ਆ ਵੀ ਉਹਨੂੰ ਉਹਦੀ ਮਾਂ ਸਿਖਾਉਂਦੀ ਆ?
ਮੰਮੀ, ਸਬੂਤ ਵਾਲੀ ਕੀ ਗੱਲ ਹੈ, ਤੁਹਾਡੇ ਸਾਹਮਣੇ ਹੀ ਹੈ। ਸਵੇਰੇ ਮੈਂ ਬਿਨਾਂ ਰੋਟੀ ਖਾਦੇ ਤਾਂ ਕੰਮ ਤੇ ਗਿਆ, ਰੋਟੀ ਨਾ ਉਹਨੇ ਮੈਨੂੰ ਟਾਈਮ ਤੇ ਨਹੀਂ ਬਣਾ ਕੇ ਦਿੱਤੀ, ਜਿਹਦੇ ਪਿੱਛੇ ਮੈਂ ਉਹਨੂੰ ਬੋਲਿਆ।
ਅੱਛਾ ਪੁੱਤ, ਤੂੰ ਨਾ ਮੈਨੂੰ ਇੱਕ ਗੱਲ ਦੱਸ, ਜਿਵੇਂ ਤੂੰ ਉਹਨੂੰ ਬੋਲਿਆ, ਜੇ ਤੈਨੂੰ Shelly ਉਵੇਂ ਬੋਲਦੀ ਫਿਰ ਤੈਨੂੰ ਕਿਵੇਂ ਲੱਗਦਾ?
ਮੰਮੀ।
ਮੰਮੀ ਨਹੀਂ ਪੁੱਤ, ਤੂੰ ਨਾ ਗੱਲ ਨੂੰ ਸਮਝ। ਤੂੰ ਸਵੇਰੇ ਉਹਦੇ ਪੇਕਿਆਂ ਬਾਰੇ ਬੋਲਿਆ, ਮੈਂ ਤਾਂ ਸਾਰਾ ਕੁਝ ਬੈਠੀ ਸੁਣਦੀ ਸੀ। ਜੇ ਤੂੰ ਨਾ ਆਪਦੇ ਮਾਂ-ਬਾਪ ਦੀ ਇੱਜ਼ਤ Shelly ਤੋਂ ਭਾਲਦਾ, ਫਿਰ ਤੂੰ ਉਹਦੇ ਮਾਂ-ਬਾਪ ਦੀ ਇੱਜ਼ਤ ਕਰਨੀ ਪਹਿਲਾਂ ਸਿੱਖ। ਪੁੱਤ, ਕੋਈ ਵੀ ਨੂੰਹ ਆਪਣੇ ਮਾਂ-ਬਾਪ, ਭੈਣ ਭਰਾ ਕਿਸੇ ਦੀ ਬੇਇੱਜ਼ਤੀ ਨਹੀਂ ਸਹਿ ਸਕਦੀ। ਜਿਵੇਂ ਨਾ ਪੁੱਤ ਤੁਹਾਨੂੰ ਆਪਦੇ ਮਾਂ-ਬਾਪ ਪਿਆਰੇ ਲੱਗਦੇ ਨੇ, ਐਵੇਂ ਉਹਨਾਂ ਨੂੰ ਵੀ ਆਪਦੇ ਮਾਂ-ਬਾਪ ਬਹੁਤ ਪਿਆਰੇ ਲੱਗਦੇ ਨੇ। ਮੈਨੂੰ ਇੱਕ ਗੱਲ ਦੱਸ ਪੁੱਤ, ਜੇ ਉਹ ਤੇਰੇ ਨਾਲ ਵਿਆਹ ਕੇ ਇਸ ਘਰ 'ਚ ਆ ਗਈ, ਫੇਰ ਕੀ ਉਹ ਤੇਰੀ ਨੌਕਰ ਬਣ ਗਈ? ਜਿਹਨੂੰ ਤੂੰ ਇਹ ਕਹਿਣਾ ਨਾ ਵੀ ਉਹ ਘਰ ਦੇ ਕੰਮ ਨਹੀਂ ਕਰਦੀ, ਅਸਲ ਦੇ ਵਿੱਚ ਨਾ ਸਾਰੇ ਘਰ ਦੇ ਕੰਮ ਉਹੀ ਕਰਦੀ ਆ। ਉਹ ਤਾਂ ਪੁੱਤ ਆਪਦਾ ਘਰ ਛੱਡ ਕੇ ਆਪਣੇ ਘਰ 'ਚ ਐਡਜਸਟ ਹੋਣ ਨੂੰ ਫਿਰਦੀ ਆ, ਪਰ ਤੁਸੀਂ ਉਹਦੇ ਪੇਕਿਆਂ ਨੂੰ ਚੰਗਾ ਮਾੜਾ ਬੋਲ ਕੇ ਨਾ ਉਹਨੂੰ ਇਸ ਘਰ 'ਚ ਐਡਜਸਟ ਹੀ ਨਹੀਂ ਹੋਣ ਦਿੰਦੇ। ਪੁੱਤ, ਇੱਕ ਗੱਲ ਕਹਾਂ, ਜਿਵੇਂ ਨਾ ਤੇਰੀਆਂ ਆਂਦਰਾਂ ਆਪਦੇ ਮਾਂ-ਬਾਪ ਨਾਲ ਜੁੜੀਆਂ ਹੋਈਆਂ ਨੇ, ਉਵੇਂ ਉਹਦੀਆਂ ਆਂਦਰਾਂ ਵੀ ਉਹਦੇ ਮਾਂ-ਬਾਪ ਨਾਲ ਜੁੜੀਆਂ ਹੋਈਆਂ ਨੇ। ਪੁੱਤ, ਲੜਾਈ ਤਾਂ ਹਰੇਕ ਪਤੀ ਪਤਨੀ 'ਚ ਹੁੰਦੀ ਆ। ਜੇ ਇਹ ਲੜਾਈ ਉਹਨਾਂ ਦੋਹਾਂ ਤੱਕ ਹੀ ਸੀਮਤ ਰਹੇ ਨਾ, ਫਿਰ ਉਹਨਾਂ ਦਾ ਘਰ ਕੋਈ ਨਹੀਂ ਤੋੜ ਸਕਦਾ। ਪੁੱਤ, ਤੂੰ ਸਿਆਣਾ ਵੀ ਆ ਤੇ ਸਮਝਦਾਰ ਵੀ ਆ, ਤੂੰ ਨਾ ਮੈਨੂੰ ਇੱਕ ਗੱਲ ਦਾ ਜਵਾਬ ਦੇ।
ਹਾਂਜੀ ਮੰਮੀ, ਪੁੱਛੋ।
ਪੁੱਤ, ਤੂੰ Shelly ਨੂੰ ਕਹਿਣਾ ਵੀ ਉਹਦੇ ਮਾਂ-ਬਾਪ ਨੇ ਉਹਨੂੰ ਆਹ ਕੁਝ ਸਿਖਾਇਆ, ਫਿਰ ਤੈਨੂੰ ਵੀ ਅਸੀਂ ਆਹੀ ਕੁਝ ਸਿਖਾਇਆ ਵੀ ਤੂੰ Shelly ਨੂੰ ਮਾੜਾ ਬੋਲੇ?
ਨਹੀਂ ਮੰਮੀ, ਤੁਸੀਂ ਥੋੜਾ।
ਬਸ ਪੁੱਤ, ਇਹੀ ਤਾਂ ਗੱਲ ਹੈ। ਜਦੋਂ ਅਸੀਂ ਨਹੀਂ ਤੇਰਾ ਮਾੜਾ ਚਾਹਾਂਗੇ ਤਾਂ Shelly ਦੇ ਮਾਂ-ਬਾਪ ਤੇਰਾ ਕਿਉਂ ਮਾੜਾ ਚਾਹਣਗੇ? ਇਸ ਲਈ ਨਾ ਤੂੰ ਥੋੜਾ ਸਿਆਣਾ ਬਣ ਤੇ ਘਰ ਵਾਲੀ ਦੀ ਇੱਜ਼ਤ ਕਰ ਤੇ ਨਾਲੇ ਆਪਦੀ ਇੱਜ਼ਤ ਕਰਵਾ।
ਹਾਂਜੀ ਮੰਮੀ, ਤੁਸੀਂ ਸਹੀ ਕਿਹਾ। ਚਲੋ ਠੀਕ ਹੈ ਮੰਮੀ ਜੀ, ਮੈਂ ਹੁਣ ਜਾ ਕੇ Shelly ਨੂੰ ਲੈ ਆਵਾਂ।
ਨਾ ਪੁੱਤ, ਕੋਈ ਲੋੜ ਨਹੀਂ ਕਿਤੇ ਜਾਣ ਦੀ।
ਕਿਉਂ ਮੰਮੀ?
ਪੁੱਤ, Shelly ਕਿਤੇ ਨਹੀਂ ਗਈ, ਉਹ ਤਾਂ ਆਪਦੇ ਕਮਰੇ 'ਚ ਹੀ ਆ। Shelly, ਰਾਜ ਨੂੰ ਪਾਣੀ ਲਿਆ ਦੀ।
Shelly, ਜੇ ਤੂੰ ਘਰੇ ਸੀ ਫਿਰ ਪਾਣੀ ਕਿਉਂ ਨਹੀਂ ਲੈ ਕੇ ਆਈ?
ਜੀ ਮੈਂ ਤਾਂ
ਪੁੱਤ, ਇਹਨੂੰ ਤਾਂ ਮੈਂ ਹੀ ਮਨਾ ਕੀਤਾ ਸੀ ਤਾਂ ਕਿ ਮੈਂ ਤੈਨੂੰ ਸਮਝਾ ਸਕਾਂ।